ਚਲ ਬੋਲੀ ਆ ਠੀਕ ਹੈ ਹੋ ਨਿੱਕੀ ਹੁੰਦੀ ਮੇਰੇ ਦਿਲਾਂ ਨਾਲ ਕੇ ਖਾਂਦੀ ਲੱਡੂ ਪੜੇ ਸੱਸੇ ਨਹੀਂ ਮੈਨੂੰ ਨੱਚ ਲੈਣ ਦੇ ਬੱਜੇ ਹਾਂਜੀ ਜਿਹੜੇ ਖੜੇ ਨੇ ਉਹਨਾਂ ਨੂੰ ਵੀ ਬੇਨਤੀ ਆ ਆਪਾਂ ਵੀ ਇੱਥੇ ਪਹੁੰਚੇ ਹੋਏ ਹਾਂ ਮੇਲੇ 'ਚ ਆਪਾਂ ਵੀ ਥੋੜਾ ਜਿਹਾ ਹਿੱਲ ਲਓ ਕੁਰਸੀਆਂ ਦਾ ਕੋਈ ਕੰਮ ਨਹੀਂ ਹੈਗਾ ਜੀ ਇੱਥੇ ਗੋਡੇ ਦੁਖਦੇ ਆ ਜੇ ਮੈਂ ਠੀਕ ਕਰਦਾ ਫੇਰ ਚਲੋ ਫਿਰ ਜੀ ਗੋਡੇ ਠੀਕ ਕਰਾਣੇ ਆ ਦੇਖੋ ਡਾਕਟਰ ਜੇ ਆਪਾਂ ਨੂੰ ਕਹਿ ਦਵੇ ਕਿ ਇਹ ਕੰਮ ਕਰਨਾ ਤੁਹਾਡੀ ਬਿਮਾਰੀ ਠੀਕ ਹੋ ਜਾਊਗੀ ਆਪਾਂ ਕਰਦੇ ਆ ਨਾ ਮਣ ਜੇ ਮੈਂ ਕਹਾ ਤੁਹਾਡੇ ਗੋਡੇ ਠੀਕ ਹੋ ਜਾਣੇ ਆ ਤੁਸੀਂ ਖੜੇ ਹੋ ਜਾਓ ਫੇਰ ਹੋ ਜਾਗੇ ਫਿਰ ਤੁਸੀਂ ਐ ਕਰੋ ਪਹਿਲਾਂ ਹੋਵੋ ਖੜੇ ਫਿਰ ਮੈਂ ਜਿੰਨੀਆਂ ਬੋਲੀਆਂ ਪਾਵਾਂਗੀ ਸਾਰੀਆਂ ਤੇ ਨੱਚਣਾ ਸ਼ਾਮ ਤੱਕ ਗੋਡੇ ਜਮਾ ਠੀਕ ਲੈ ਆਪਰੇ ਡਾਕਟਰ ਦਾ ਗਣਾ ਨਹੀਂ ਮੰਨਦੇ ਤੁਸੀਂ ਮੈਂ ਇਸ ਟਾਈਮ ਤੁਹਾਡੀ ਡਾਕਟਰ ਹਾਂ ਤੁਸੀਂ ਇੱਕ ਗਣਾ ਦੇ ਕੇ ਤਾਂ ਦੇਖੋ ਤਾਂ ਹੀ ਤਾਂ ਫਿਰ ਗੋਡੇ ਚੱਲਦੇ ਨਹੀਂ ਜੀ ਆ ਜਿਹੜੀ ਕੁਰਸੀ ਆ ਨਾ ਇਹਦੇ ਨਾਲ ਐਨਾ ਪਿਆਰ ਹੈ ਸਾਰਿਆਂ ਨੂੰ ਇਹਨੂੰ ਕੋਈ ਨਹੀਂ ਛੱਡਦਾ ਬਸ ਫਿਰ ਜਿਹੜਾ ਇੱਕ ਵਾਰੀ ਬੈਠ ਜਾਂਦਾ ਕੁਰਸੀ ਜੋਗਾ ਰਹਿ ਜਾਂਦਾ ਆਪਾਂ ਕਹਿੰਦੇ ਆ ਨਾ ਕਿ ਬੰਦਾ ਮੰਜੇ ਤੇ ਪਿਆ ਰਹਿੰਦਾ ਤੇ ਮੰਜੇ ਵਰਗਾ ਹੋ ਜਾਂਦਾ ਆ ਕੁਰਸੀ ਵੀ ਇਹੋ ਜਿਹੀ ਆ ਕੁਰਸੀ ਤੇ ਬੈਠੋਗੇ ਕੁਰਸੀ ਵਰਗੇ ਹੋ ਜਾਓਗੇ ਸੋ ਖਿੰਡ ਲਓ ਜੀ ਨੱਚ ਲਓ ਥੋੜਾ ਜਿਹਾ ਆਪਾਂ ਨਚਣ ਆਏ ਆ ਇੱਥੇ ਇੰਜੋਏ ਕਰੋ ਧੰਨ ਜੀ ਆ ਜੀ ਅੱਜ ਵੀ ਤਾਂ ਰਲ ਕੇ ਮੈਨੂੰ ਲੱਗਦਾ ਜੇ ਤਮੇ ਤੁਹਾਡੇ ਵਰਗੀ ਹੋਵਾਂਗੀ ਮੌਦ ਤੱਕ ਹੋਣੀ ਨਹੀਂ ਤੰਦਰੁਸਤ ਰਹੋ ਜਵਾਨੀਆਂ ਮਾਣੋ ਆ ਜਾਓ ਫੇਰ ਇੱਕ ਅਗੇੜਾ ਦੇਖ ਕੇ ਜਾਓ ਓਏ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਨੂੰ ਸਿੱਟੋ ਇਹ ਕਹਿੰਦਾ ਆ ਲੋ ਕਾਤੇ ਹੂੰ ਕਾਰਿ ਕੇ ਕਾਤੇ ਭਤੀਆਂ ਦੇ ਨਾਲ ਨਾਲ ਕੱਲ ਸਾਨੂੰ ਪਤਾ ਕੀ ਰਖੜੀਆਂ ਦਾ ਤਿਹਾਰ ਵੀ ਆ ਸਾਰੀਆਂ ਭੈਣਾਂ ਨੂੰ ਬੜਾ ਚਾਹ ਚੜਿਆ ਹੋਣਾ ਵੀ ਕੱਲ ਰਖੜੀ ਬੰਨਾਂਗੇ ਹੈਨਾ ਸੋ ਰਖੜੀਆਂ ਦੀ ਵੀ ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਵਧਾਈਆਂ ਭੈਣਾਂ ਸੌ ਸੌ ਦੁਆਵਾਂ ਕਰਦੀਆਂ ਨੇ ਆਪਣੇ ਭਰਾ ਲਈ ਸੋ ਇੱਕ ਕੁੜੀ ਆ ਜਿਹੜੀ ਹਮੇਸ਼ਾ ਹੀ ਆਪਣੇ ਮਾਪਿਆਂ ਲਈ ਸੋਚਦੀ ਆ ਬੇਸ਼ੱਕ ਵਿਆਹੀ ਜਾਵੇ ਫੇਰ ਵੀ ਆ ਜਿਹੜੀ ਉਹਨੂੰ ਆਪਣੇ ਮਾਪਿਆਂ ਦਾ ਭਰਾਵਾਂ ਦਾ ਫਿਕਰ ਰਹਿੰਦਾ ਇਹ ਸੱਚੀ ਗੱਲ ਆ ਜਦੋਂ ਛੋਟੇ ਹੁੰਦੇ ਨੇ ਉਦੋਂ ਵੀ ਬੜਾ ਫਿਕਰ ਹੁੰਦਾ ਜਦੋਂ ਵਿਆਹੀ ਜਾਂਦੀਆਂ ਫੇਰ ਵੀ ਫਿਕਰ ਹੁੰਦਾ ਸੋ ਸਾਰੀਆਂ ਭੈਣਾਂ ਨੂੰ ਰਖੜੀ ਦੀਆਂ ਬਹੁਤ-ਬਾਤ ਵਧਾਈਆਂ ਤੇ ਦੋ ਲਾਈਨਾਂ ਰਖੜੀ ਦੇ ਲਈ ਉਦੋਂ ਬਾਅਦ ਫੇਰ ਆਪਾਂ ਬੋਲੀਆਂ ਪਾਵਾਂਗੇ ਠੀਕ ਹੈ ਜੀ ਸੋ ਸਾਰੇ ਭਰਾਵਾਂ ਲਈ ਦੁਆ ਮੈਂ ਰਖੜੀ ਬਨਦੀ ਨਹੀਂ ਵੀਰੇ ਦੇ ਗੁੱਟ ਤੇ MAAAAAAA ਸੋ ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਵਧਾਈਆਂ ਰੱਖੜੀ ਦੀਆਂ ਤੇ ਆਜੋ ਫਿਰ ਆਪਾਂ ਹੁਣ ਫੇਰ ਕਿੱਦੇ ਚਾਈਏ ਮਾਹੌਲ ਇਹ ਪਾ ਠੰਡਾ ਨਹੀਂ ਕਰਨਾ ਮੈਨੂੰ ਪਤਾ ਜੇ ਮੈਂ ਥੋੜਾ ਜਾਈਂ ਤਰ ਹੌਂ ਚਲੀ ਗਈ ਭੈਣਾਂ ਨਹੀਂ ਇਮੋਸ਼ਨਲ ਹੋ ਜਾਣਾ ਇਹ ਨਹੀਂ ਪਤਾ ਮੈਂ ਆਪੇ ਰੋਣ ਲੱਗ ਜਾਂਦੀ ਹਣਾ ਸੋ ਜਦੋਂ ਕਹਿੰਦੇ ਤੀ ਘਰੋਂ ਬਾਬਲ ਦੇ ਵਿਦਾ ਹੁੰਦੀ ਆ ਸੋ ਐਤਾ ਦਾ ਹੀ ਮਾਹੌਲ ਹੁੰਦਾ ਜੇ ਮੈਂ ਉੱਧਰ ਚਲੀ ਗਈ ਮੈਨੂੰ ਲੱਗਦਾ ਆਪਾਂ ਸਾਰੇ ਰੋ ਪਾਵਾਂਗੇ ਕਿਉਂਕਿ ਕੁੜੀਆਂ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੀਆਂ ਬੜਾ ਸੌਫਟ ਦਿਲ ਹੁੰਦਾ ਕੁੜੀਆਂ ਦਾ ਤੇ ਆਜੋ ਪਹਿਲਾਂ ਤੁਹਾਨੂੰ ਨਚਾ ਲਈਏ ਫਿਰ ਚੱਲਾਂਗੇ ਉਧਰ ਮੇਪਾਲ ਸੇ ਸੋ ਪਹਿਲਾਂ ਕਰਦੇ ਆਪਾਂ ਸੱਸ ਦੀ ਗੱਲ ਸੱਸ ਵੀ ਕبھی ਬਹੁਤ ਹੀ ਕੌਣ-ਕੌਣ ਦੇਖਦਾ ਹੈ ਸੀਰੀਅਲ ਸੱਸ ਵੀ ਕبھی ਬਹੁਤ ਹੈ ਲੋ ਜੀ ਜਿਹੜਾ ਸੱਸ ਵਰਡ ਆ ਮੈਂ ਬੋਲਦੀ ਤਾਂ ਹੁੰਨੀ ਆ ਕਿਉਂਕਿ ਬੋਲੀ ਚੰਗੀ ਤਰ੍ਹਾਂ ਸਮਝ ਆ ਜੇੜਾ ਸੱਸ ਵਰਡ ਆ ਏ ਜਦੋਂ ਵਰਲਡ ਜਬਾਨ ਤੇ ਆਂਦਾ ਹੀ ਨਾ ਫੇਰ ਹੀ ਬਸ ਥੋੜਾ ਜਿਹਾ ਮੁੜ ਐ ਹੋ ਜਾਂਦਾ ਪਰ ਏਡੀਆਂ ਮਾੜੀਆਂ ਵੀ ਨਹੀਂ ਹੁੰਦੀਆਂ ਹੋ ਸਸਤਾ ਸਸਤਾ ਹਰ ਕੋਈ ਕਹਿੰਦਾ ਸਸਤਾ ਸਸਤਾ ਟਣੀ ਸਨੋ ਖਾਓ ਲੈ ਛਿੰਮ ਧਾਲਿਆਂ ਦੇ ਘੋਟਣਾ ਸੱਤ ਸੁੱਖ ਨਹੀਂ ਸਨੋ ਖਾਓ ਲੈ ਛਿੰਮ ਧਾਲਿਆਂ ਦੇ ਘੋਟਣਾ ਸਾਡੀਆਂ ਮੁਟਿਆਰਾਂ ਪਤਾ ਕੀ ਕਹਿੰਦੀਆਂ ਜਦੋਂ ਕਿਸੇ ਕੁੜੀ ਦਾ ਵਿਆਹ ਹੋਣਾ ਆਲਾ ਹੁੰਦਾ ਕਹਿੰਦੀ ਆ ਭਾਈ ਸੱਸ ਹੋਵੇ ਤਾਂ ਚੰਗੀ ਹੋਵੇ ਨਹੀਂ ਤਾਂ ਫੋਟੋ ਟੰਗੀ ਹੋਈ ਸੱਸ ਹੋਵੇ ਤਾਂ ਚੰਗੀ ਹੋਵੇ ਨਹੀਂ ਤਾਂ ਫੋਟੋ ਟੰਗੀ ਹੋਈ ਬੱਬਲ ਜੀ ਐਦਾਂ ਨਾ ਕਹੋ ਤੇ ਉਹ ਦੱਸਣਾ ਤੁਹਾਡੇ ਨਾਲ ਲੜ ਲੈਣਾ ਕੋਈ ਗੱਲ ਨਹੀਂ ਏ ਮੈਂ ਥੋੜੀ ਕਹਿ ਰਹੀ ਆ ਇਹ ਤਾਂ ਮੈਂ ਇਹਨਾਂ ਤੋਂ ਹੀ ਸਿੱਖਿਆ ਮੈਂ ਤਾਂ ਨਹੀਂ ਕਹ ਰਹੀ ਨਾ ਇਹਨਾਂ ਤੋਂ ਹੀ ਸਿੱਖਿਆ ਦੇਖੋ ਜੀ ਸੱਸਾਂ ਚੰਗੀਆਂ ਵੀ ਹੁੰਦੀਆਂ ਨੇ ਮਾੜੀਆਂ ਵੀ ਹੁੰਦੀਆਂ ਨੇ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ ਸੱਸਾਂ ਹਨਾ ਲੈ ਮੇਰੀ ਸੱਸ ਸੁਣ ਲੋ ਮੇਰੀ ਸੱਸ ਬੜੀ ਸ਼ੁਕੀਨ ਦਾਵੇ ਪਾਉੜੀ ਅਤੇ ਕਰੀਮ ਪਾਵੇ ਕੁਰਤੇ ਦੇ ਨਾਲ ਛੀਲ ਚਲਦੀ ਧੁੰਮਕ ਧੁੰਮਕ ਅਜ ਤੇ ਚੀਕੂ ਚੀਕੂ ਉਹ ਚਲਦੀ ਧੁੰਮਕ ਧੁੰਮਕ ਅਜ ਤੇ ਚੀਕੂ ਚੀਕੂ ਅਜੁੱਤੀ ਚੀਕੂ ਚੀਕੂ ਜਲਦੀ ਠੁੰਮਕ ਠੁੰਮਕ ਅਜੁੱਤੀ ਚੀਕੂ ਚੀਕੂ ਦੇਖੋ ਬਾਬਾ ਜੀ ਹਾਂਜੀ ਆਪਾਂ ਥੋੜਾ ਸੱਸਾਂ ਨੂੰ ਵੀ ਖੁਸ਼ੀ ਕਰਨਾ ਸਾਰਿਆਂ ਨੂੰ ਕਰਾਂਗੇ ਜੀ ਇਹ ਤਾਂ ਸਾਡਾ ਚਿਰ ਦੀਆਂ ਛਾਵਾਂ ਹੁੰਦੀਆਂ ਨੇ ਸੱਸਾਂ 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 ਹੀ ਮਾਵਾਂ ਹੁੰਦੀਆਂ ਨੇ ਹਨਾ ਦੇਖੋ ਜੀ ਜਿਹੜਾ ਗਿੱਧੇ ਦਾ ਮਾਹੌਲ ਹੈ ਮੈਂ ਤੁਹਾਨੂੰ ਥੋੜੀ ਜਿਹੀ ਇੱਕ ਗੱਲ ਸਾਂਝੀ ਕਰਦੀ ਆ ਜਦੋਂ ਸਾਡਾ ਪੁਰਾਣਾ ਟਾਈਮ ਸੀ ਹਨਾ ਇਹ ਡੀਜੇ ਆਪਣੀ ਕੋਲ ਨਹੀਂ ਸੀ ਹੁੰਦਾ ਹਾਂ ਕੁਛ ਨਹੀਂ ਹੁੰਦਾ ਸੀ ਆ ਦੇਖੋ ਬੇਬੇ ਜੀ ਕਹ ਰਹੇ ਨੇ ਤੇ ਕੁੜੀਆਂ ਜਿੜੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਜਦੋਂ ਕਦੇ ਵੀ ਉਹਨਾਂ ਨੂੰ ਮਹਾਰ ਮਿਲਦਾ ਸੜੇ ਜਗ੍ਹਾ ਤੇ ਹੁੰਦੇ ਸੜੇ ਦੇ ਕੰਨੇ ਗੱਡੇ ਹੁੰਦੇ ਸੀ ਜਿਨ੍ਹਾਂ ਤੇ ਸਾਨੂੰ ਵਿਆਹ ਕੇ ਲੈ ਗਏ ਸੀ ਉਦੋਂ ਤਾਂ ਉਹੀ ਬਰੁਤੀਕਾਰਾਂ ਕੀ ਟੋਰ ਸੀ ਨਦੀ ਹਾਂ ਗੱਡਿਆਂ ਤੇ ਜਾਂਦੀਆਂ ਸੀ ਬਰਤਾਂ ਗੱਟ ਤੇ ਢੀਰੇ ਵਾਲਿਆ ਘੜਾ ਹੋਲੀ ਹੋਲੀ ਟੋਰ ਮੇਰੇ ਦੋਖ ਨਾਂ ਦੀਆਂ ਹੌਲ ਮੇਰਾ ਮਾਹੀ ਗੜਾ ਹੀ ਮੈਂ ਗੜਵੇਂ ਧੀਰੋੜ ਮੇਰਾ ਮਾਹੀ ਗੜਵਾ ਹੀ ਮੈਂ ਗੜਵੇਂ ਧੀਰੋੜ ਮੇਰਾ ਮਾਹੀ ਗੜਵਾ ਹੀ ਮੈਂ ਗੜਵੇਂ ਧੀਰੋੜ ਸੋ ਤਾਂ ਜਦੋਂ ਸਾਡੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ ਕਿਉਂਕਿ ਇਹ ਜਿਹੜਾ ਤੀਆਂ ਦਾ ਅਸੀਂ ਮਨਾਉਂਦੇ ਆ ਤਿਹਾਰ ਇਹ ਸਾਰੀਆਂ ਕੁੜੀਆਂ ਪਹਿਣਾ ਪਰਜਾਈਆਂ ਆਪਣੇ ਪੇਕੇ ਆ ਕੇ ਤਕਰੀਬਨ ਮਨਾਉਂਦੀਆਂ ਨੇ ਕਿਉਂਕਿ ਇਹ ਇੱਕ ਬਹਾਨੇ ਆਪਣੀਆਂ ਸਹੇਲੀਆਂ ਨੂੰ ਵੀ ਮਿਲ ਜਾਂਦੀਆਂ ਸੀ ਆਪਣੇ ਘਰ ਵੀ ਮਿਲ ਜਾਂਦੀਆਂ ਸੀ ਤੇ ਦੁੱਖ ਸੁੱਖ ਹੈ ਜਿਹੜਾ ਸਾਂਝਾ ਕਰ ਜਾਂਦੀਆਂ ਸੀ ਤੇ ਉਹਦੋਂ ਆ ਦੀਆਂ ਕੁਝ ਗੱਲਾਂ ਤੁਹਾਨੂੰ ਦੱਸਣ ਲੱਗੀ ਆ ਜਦੋਂ ਕੁੜੀਆਂ ਗਿੱਧਾ ਪਾਉਂਦੀਆਂ ਸੀ ਉਹਨਾਂ ਨੇ ਆਪਦੇ ਦਿਲ ਦੀ ਭਟਾਸ ਕੱਢਣੀ ਹੁੰਦੀ ਸੀ ਤੇ ਫਿਰ ਉਹ ਗਿੱਤੇ ਦੇ ਵਿੱਚ ਕਿਉਂਕਿ ਸਾਸਣ ਹੁਣ ਸਿੱਧਾ ਤਾਂ ਕਹਿ ਨਹੀਂ ਸਕਦੀਆਂ ਫਿਰ ਉਹ ਗਿੱਤੇ ਦੇ ਵਿੱਚ ਆ ਕੇ ਆਪਣੀਆਂ ਸਹੇਲੀਆਂ ਨੂੰ ਬੋਲੀਆਂ ਰਾਹੀਂ ਦੱਸਦੀਆਂ ਸੀ ਇਹ ਗੱਲਾਂ ਠੀਕ ਹੈ ਇੱਕ ਲਿਹਾਜ਼ ਹੁੰਦਾ ਸੀ ਕਹਿਣ ਦਾ ਗੱਲ ਸਿੱਧੀ ਮੂੰਹ ਤੇ ਨਹੀਂ ਸੀ ਅੱਜ ਕੱਲ ਤਾਂ ਅਸੀਂ ਠਾਹ ਮਾਰਦੇ ਆਂ ਵੀ ਤੂੰ ਐਦਾਂ ਹੋ ਜਾ ਤੂੰ ਐਦਾਂ ਹੋ ਜਾ ਉਦੋਂ ਪਰਦਾ ਸ਼ਰਮ ਹਇਆ ਬਹੁਤ ਸੀ ਤੇ ਵੱਡੇ ਅੱਗੇ ਨਹੀਂ ਸੀ ਬੋਲਦੇ ਸੋ ਬੋਲੀਆਂ ਬਣਾ ਕੇ ਫੇਰ ਆਪਣੇ ਦਿਲ ਦੀ ਜੜੀ ਪੜਾ ਸਿਓ ਕੱਢਦੀਆਂ ਸੀ ਸੱਚੇ ਤੇਰੀ ਮੈਂ ਮਰ ਜਾਏ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ ਹੈਨਾ ਉਹ ਸਿੱਧੇ ਤਾਂ ਹੁਣ ਕਹਿ ਨਹੀਂ ਸਕਦੀ ਵੀ ਤੂੰ ਮੇਰੇ ਵੀਰ ਦੀ ਸੇਵਾ ਨਹੀਂ ਕੀਤੀ ਤੇਰਾ ਆ ਹੋ ਜਾਏ ਹੋ ਜਾਏ ਉਹ ਫਿਰ ਬੋਲੀਆਂ ਰਾਹੀਂ ਇਹ ਗੱਲਾਂ ਕਰਦੀਆਂ ਸੀ ਸੋ ਆਜੋ ਆਪਾਂ ਫੇਰ ਲੱਚੀ ਹੋ ਨੱਚਣ ਵਾਲੇ ਦੀ ਅੰਡੀ ਨਰੇ ਦੀ ਕੌਣ ਵਾਲੇ ਦਾਮ they've got E ਤਵਰੀ ਤੁਸੀਂ ਦੱਸ ਦੋ ਕੱਲ ਨੂੰ ਫੇਰ ਲਵਾ ਦੀਆਂ ਧੀਆ ਭਾਈ ਜੀ ਕੱਲ ਦੀ ਵੀ ਬੁਕਿੰਗ ਕਰ ਲਓ ਕੱਲ ਦੀ ਬੁਕਿੰਗ ਕਰ ਲਓ ਕੁੜੀਆਂ ਨੇ ਅੱਡੀ ਛੇਤੀ ਥੱਕਦੀ ਨਾਲ ਦੇਖ ਲੈਣਾ ਕੁੜੀਆਂ ਦਾ ਜੋਸ਼ ਇਹ ਹਰ ਕੰਮ ਚੱਗੇ ਨੇ ਲੈਣੇ ਫਸਟ ਲੈਣੇ ਸੋਚ ਕੇ ਗਿਆ ਹਣਾ ਲੈ ਭਾਈ ਜਦ ਮੇਰਾ ਨਵਾਂ ਨਵਾਂ ਵਿਆਹ ਹੋਇਆ ਉਦੋਂ ਦੀ ਗੱਲ ਸੁਣ ਲਓ ਬੱਸ ਫਿਰ ਮੈਨੂੰ ਇਕੱਲੇ ਨੂੰ ਨਹੀਂ ਸਾਰਿਆਂ ਨੂੰ ਬੱਸ ਪਤਾ ਲੱਗਣਾ ਚਾਹੀਦਾ ਸਾਰੇ ਸੁਣ ਲੋ ਨਹੀਂ ਜਦ ਮੇਰਾ ਨਵਾਂ ਨਵਾਂ ਵਿਆਹ ਹੋਇਆ ਪੈ ਜਾਣਾ ਮੇਰੇ ਨਾਲ ਤਾਂ ਗੱਲ-ਗੱਲ ਪਿੱਛੇ ਲੜਿਆ ਫਿਰੇ ਹਰ ਗੱਲ 'ਚ ਕੁਝ ਵਡਿਆ ਫਿਰਿਆ ਕਦੇ ਮੈਨੂੰ ਕਹਿੰਦਾ ਤੂੰ ਪਿੱਦਕੀ ਜਹੀ ਕਦੇ ਮੈਨੂੰ ਕਹਿੰਦਾ ਤੂੰ ਮੋਟੀ ਕਦੇ ਮੈਨੂੰ ਕਹਿੰਦਾ ਤੂੰ ਕਾਲੀ ਨਹੀਂ ਗੱਲ-ਗੱਲ ਤੇ ਤੱਤਾ ਹੋਇਆ ਫਿਰੇ ਕਦੇ ਮੈਨੂੰ ਕਹੇ ਦਾਲ 'ਚ ਲੂਣ ਘਟਾ ਕਦੇ ਮੈਨੂੰ ਕਹਿੰਦਾ ਦਾਲ ਚ ਪਾਣੀ ਵਾਧਾ ਨੀ ਫੋਟ ਵਿਜੈ ਵੱਡੇ ਨੇ ਤਪਾ ਕੇ ਮਾਰਨੀ ਅੱਛਾ ਐਨੇ ਤੇ ਕਿਤਾ ਨਿੱਕ ਦਿਨ ਤਾਂ ਭਾਰਾ ਇਤਤਾ ਹੋ ਗਿਆ ਮੇਰੇ ਤੇ ਓ ਹੋ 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 ਮੈਨੂੰ ਵੀ ਚੜ ਗਿਆ ਗੁੱਸਾ ਫਿਰ ਮੈਂ ਕੀ ਕਰਿਆ ਲੈ ਵੀ ਇੱਕ ਵਾਰੀ ਮੈਂ ਬੋਲਾਂਗੀ ਪਿੱਛੇ ਤੁਸੀਂ ਬੋਲਣਾ ਜਿੱਡੀ ਉੱਚੀ ਆਵਾਜ਼ ਚ ਬੋਲਿਆ ਜਾਵੇ ਬੋਲ ਦਿਓ ਠੀਕ ਆ ਫੇਰ ਜਾਈ ਕਰਨਾ ਪੈਂਦਾ ਫਿਰ ਤੇ ਕਰ ਵਾਲੀ ਦੀ ਗੱਲ ਤੇ ਦੱਸਦੀ